ਨਹੀਂ, ਉਹ ਜਿਹੜਾ ਉਹ ਦੂਜਾ ਕੋਈ ਫੋਟੋਗ੍ਰਾਫ।
ਬੈਠੇ ਨਹੀਂ ਸੀ ਯਾਰ ਕੋਈ।
ਹਾਂ, ਇਹ ਬਚਤ ਰਹਿ ਗਈ।
ਤੇ ਜੇ ਗੁੜੀਆ ਜਾਂਦੀ ਸੀ ਜੋ ਬਹੁਤ ਕੱਢ ਲਈ, ਉਹ ਛੋਟੀ ਗੁੜੀਆ ਸੀ।
ਹੈਂ? ਅੱਛਾ।
ਮੈਂ ਥੋੜੀ ਜਿਹੀ ਵਿਚਾਰੀ ਇੱਥੇ ਆ ਗਈ ਸੀ, ਬਸ ਉਹ ਬਾਜ ਮਾਰਤੇ ਉਹਨੂੰ ਵਾਪਸ।
2 ਮਿੰਟ ਪਹਿਲਾਂ ਕਿਤੇ ਉਹ
ਅੱਛਾ, ਬੱਚਾ ਜਾ ਰਿਹਾ ਸੀ ਕਮਰੇ 'ਚ, ਇਸ 'ਚ ਆਵਾਜ਼ ਮਾਰਤੀ। ਵੇਖੋ ਜੀ।
ਆਹ ਜਦੋਂ ਧੁੱਪ ਪੈ ਗਈ ਆ ਵੀ ਇੱਕ ਆਪਣਾ
ਤਾਂ ਜੋ ਵਧੀ ਕਹਿ ਦਿੰਦੇ ਆ।
ਹੈ। ਹਾਂ, ਸਾਰੇ ਪਾਰਟੀ ਮਿੱਟੀ ਦਾ ਬਹੁਤ।
ਮਿੱਟੀ ਤਾਂ ਹੈਗੀ ਸੀ ਕੁਛ ਤਾਂ, ਇੱਧਰ ਸਾਰਾ ਮਕਾਨ ਹੀ ਪੱਟਿਆ ਪਿਆ ਨਾ, ਫਰਕ ਪਿਆ। ਇੱਕ ਪਾਣੀ ਦਾ ਨਿਕਾਸ ਨਹੀਂ ਹੁੰਦਾ, ਉਹ ਵੀ ਫਰਕ ਵੀ ਇਹ ਵੀ ਹੁੰਦਾ।
ਨਹੀਂ, ਫਿਰ ਤਾਂ ਆ ਜਾਂਦੀ ਹੁਸਨ ਤਾਂ
ਇਹਦਾ ਗੇੜੇ ਨਾਲ ਅੰਦਰ ਬੜੀ ਗਏ ਨੇ।
ਇਹ ਪੂਰਾ ਪੱਟਿਆ ਇਸ ਦਾੜ ਦਾ ਜੋ ਗਿਆ। ਅਨਮੋਲ ਦੀ ਦੁਕਾਨ ਬੰਦ ਪਈ ਹੈ ਨਾ।
ਕੱਢ ਕੇ ਮਿਲ ਲਿਓ।
ਕੀ ਹੋ ਗਿਆ?
ਹਾਂਜੀ।
ਮੈਂ ਨਾ ਹੁਣ ਗੱਲ ਕਰਦਾ ਤਹਿਸੀਲਦਾਰ ਸਾਹਿਬ ਨਾਲ।
ਹਾਂ। ਇਹ ਕੱਲ 5 ਵਜੇ ਦੀ ਗੱਲ ਆ।
ਕੱਲ ਸ਼ਾਮ ਨੂੰ 5 ਵਜੇ?
ਹਾਂ।
ਅੱਛਾ।
ਮੈਨੂੰ ਵੀ ਇਹਨਾਂ ਨੇ ਕੱਲ ਫੋਨ ਕੀਤਾ ਸੀ, ਮੈਂ ਕਿਹਾ ਚੱਲ ਮੈਂ ਆਪਾਂ ਸੁਬਾਹ ਮਿਲਦੇ ਹਾਂ।
ਅੱਜ ਤੁਸੀਂ ਮਗਰੀ ਆ ਜਾਓ, ਕੋਈ ਗੱਲ ਸਾਰੇ ਇੱਧਰ ਹੀ ਆ।
ਹੂੰ।
ਦੱਸੋ ਭੈਣ ਜੀ।
ਦੱਸੋ ਦੱਸੋ ਭੈਣ ਜੀ, ਕੋਈ ਗੱਲ ਨਹੀਂ। ਕੱਲ ਨਾ ਕੱਲ ਜਿਹੜੀ ਡਾਟ
ਵੀ ਕੱਲ ਅਸੀਂ ਵੀ ਬੈਠੇ ਸੀਗੇ ਹਜੇ, ਵੀ ਅਚਾਨਕ ਇਹ ਗੁੜੀ ਅੰਦਰ ਗਈ ਹੈਗੀ। ਵੀ ਕਹਿੰਦੀ ਮੰਮੀ ਵੀ ਕੁਛ ਹੋਈ ਜਾਂਦਾ ਤੇ ਵੀ ਡਿੱਗੀ ਜਾਂਦਾ।
ਅੱਛਾ ਜੀ।
ਮੈਂ ਆਖਿਆ ਵੀ ਪੁੱਤ ਤੂੰ ਬਾਹਰ ਆ ਜਾ। ਬਸ ਮੈਂ ਜਦੋਂ ਬਾਹਰ ਲਿਆਈ ਇਹਨੂੰ ਵੀ ਨਾਲ ਦੀ ਨਾਲ ਮੇਰੇ ਖੜੀ ਖੜੀ ਕੰਧ ਡਿੱਗ ਗਈ ਸਰ।
ਕੱਲ ਸ਼ਾਮ ਨੂੰ?
ਹਾਂਜੀ, ਅੱਜ ਕੱਲ੍ਹ 10 ਕੁ ਮਿੰਟ ਹੋਏ ਸੀਗੇ ਜੀ।
ਉਦੋਂ ਮੀਂਹ ਪਈ ਜਾਂਦਾ ਸੀ ਕਿ?
ਨਹੀਂ ਜੀ, ਮੀਂਹ ਤਾਂ ਹਟ ਗਿਆ ਸੀ।
ਪਹਿਲਾਂ ਬਾਰਿਸ਼ ਆ ਗਈ।
ਤੇ ਪਹਿਲਾਂ ਬਾਰਿਸ਼ ਆਈ ਜਿਹੜੀ ਉਹਦੇ ਚ ਸੀ ਜੀ।
ਅੱਛਾ।
ਉਹਦਾ ਕਰਕੇ ਬਾਹਲਾ ਹੋਇਆ ਜੀ।
ਠੀਕ ਹੈ।
ਇਹ ਕੌਣ ਨੇ ਆਪਣੇ ਪਰਿਵਾਰ ਦੇ ਮੈਂਬਰ, ਆਪਣੇ ਮੁਖੀ ਕੌਣ ਆ?
ਨਹੀਂ, ਮੁਖੀਆ ਜੀ ਇਹਨਾਂ ਦੇ ਡੈਥ ਹੋਈ ਆ ਜੀ।
ਬੰਦਾ ਕੋਈ ਨਹੀਂ?
ਨਹੀਂ
ਕੋਈ ਵੀ ਬੰਦਾ ਨਹੀਂ ਜੀ, ਘਰ ਦੇ ਵਿੱਚ ਕੋਈ ਵੀ
ਘਰ ਕੋਈ ਬੰਦਾ ਨਹੀਂ। ਇਹ ਵੀ ਇਹਨਾਂ ਦੀ ਸੱਸ ਆ ਜੀ, ਇਹ ਵੀ ਵਿਧਵਾ ਜੀ।
ਅੱਛਾ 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 ਅੱਛਾ।
ਕੋਈ ਕਮਾਉਣ ਵਾਲਾ ਨਹੀਂ, ਕੋਈ ਮਤਲਬ।
ਆ ਬੱਚੀਆਂ ਜੀ ਵਿਚਾਰੀਆਂ।
ਇਹ ਬੱਚੀਆਂ ਜੀ, ਇਹ ਵੀ ਥੋੜ੍ਹੀਆਂ ਜਿਹੀਆਂ ਸਿੱਧੀਆਂ ਜੀਆਂ ਵਿਚਾਰੀਆਂ।
ਉਹ ਜਿਹੇ ਹਾਲਾਤਾਂ 'ਚ ਹੀ ਆ।
ਕੋਈ ਨਹੀਂ।
ਜਿਹੜਾ ਸਰ ਇਹ ਵੀ ਦੋਨੋਂ ਕੁੜੀਆਂ ਮੱਦ ਬੁੱਧੀ ਹੈ।
ਅੱਛਾ ਅੱਛਾ।
ਹਾਂਜੀ, ਕਿਤੇ ਕੋਈ ਇੰਨਾ ਜ਼ਿਆਦਾ ਚੁਸਤ ਚਲਾਕ ਨਹੀਂ ਹੈ।
ਪੜ੍ਹਦੇ ਆ ਬੱਚੇ ਆ 10ਵੀਂ ਚ।
ਇਹ ਕੁੜੀ 10ਵੀਂ ਦੇ ਵਿੱਚ।
ਇਹ 10 ਪਾਸ ਕਰਕੇ ਹਟ ਗਈ ਜੀ ਆ ਸਾਈਡ।
ਇਹ 7ਵੀਂ ਦੇ ਵਿੱਚ ਹੈ ਜੀ।
ਠੀਕ ਹੈ ਜੀ।
ਹਾਂਜੀ।
ਕੋਈ ਨਹੀਂ, ਆਪਾਂ ਕਰਦੇ ਹਾਂ ਗੱਲ ਤਹਿਸੀਲਦਾਰ ਸਾਹਿਬ ਨੂੰ, ਕੀ ਆਪਾਂ ਹੈਲਪ ਕਰ ਸਕਦੇ ਆ। ਕਰਾਈ ਤਹਿਸੀਲਦਾਰ ਸਾਹਿਬ ਨਾਲ ਗੱਲ। ਤਹਿਸੀਲਦਾਰ ਸਾਹਿਬ, ਠੀਕ ਠਾਕ ਹੋ ਜੀ?
ਵਧੀਆ ਵਧੀਆ।
ਤਹਿਸੀਲਦਾਰ ਸਾਹਿਬ, ਮੈਂ ਖੜਾ ਗਾ ਬੱਲੂਆਣੇ ਪਿੰਡ।
ਤੁਸੀਂ ਬਸ ਵੀਡੀਓ ਬਣਾ ਕੇ ਮੈਨੂੰ ਭੇਜ ਦਿਓ ਇੱਕ ਵਾਰੀ, ਭੇਜ ਦਿਓ, ਫਿਰ ਮੈਂ ਤੁਹਾਨੂੰ ਦੱਸਦਾ ਕਿਹੜਾ ਹੈਗਾ।
ਨਹੀਂ, ਮੇਰੀ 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 ਗੱਲ ਸੁਣ ਲਓ ਇੱਕ ਮਿੰਟ।
ਹਾਂਜੀ ਹਾਂਜੀ।
ਇਹ ਨਾ ਜਿਹੜੇ ਹੈਗੇ ਆ, ਪਰਿਵਾਰ ਦੇ ਵਿੱਚ ਬੰਦਾ ਕੋਈ ਵੀ ਨਹੀਂ ਇੱਥੇ।
ਓਕੇ।
ਤੇ ਨੌ ਸੱਸ ਵਿਧਵਾ ਆ, ਬੱਚੇ ਵੀ ਮੰਦ ਵੀ ਆ, ਦੋ ਗੁੱਡੀਆਂ ਆਈਆਂ। ਤੇ ਆਪਾਂ ਬਸ ਇੱਕ ਆਪਾਂ ਕਿਹੋ ਜਿਹੀ ਰਾਹਤ ਦੇ ਸਕਦੇ ਹਾਂ ਇਸ ਪਰਿਵਾਰ ਨੂੰ?
ਬਸ ਤੁਸੀਂ ਇੱਕ ਐਪਲੀਕੇਸ਼ਨ ਲਿਖ ਕੇ ਨਾ, ਇਸ ਤਰ੍ਹਾਂ ਕਰਕੇ ਬਾਰਿਸ਼ ਦੇ ਵਿੱਚ ਜਿਹੜੀ ਪਿਛਲੇ ਦਿਨਾਂ ਵਿੱਚ ਭਾਰੀ ਬਾਰਿਸ਼ ਪਈ ਹੈ, ਆ ਯਾਦ ਰੱਖਿਓ, ਠੀਕ ਹੈ?
ਜੀ, ਠੀਕ ਆ। ਠੀਕ ਹੈ।
ਉਹਦੇ ਨਾਲ ਜਿਹੜਾ ਸਾਡਾ ਮਕਾਨ ਆ ਢਹਿ ਗਿਆ ਪਰ ਸਾਡੇ ਪਰਿਵਾਰ ਦੇ ਵਿੱਚ ਕੋਈ ਵੀ ਜਿਹੜਾ ਹੈਗਾ ਮੇਲ ਮੈਂਬਰ ਨਹੀਂ ਹੈ ਜਿਹੜਾ ਕਮਾਊ ਹੋਵੇ।
ਜੀ। ਜੀ।
ਇਸ ਲਈ ਸਾਨੂੰ ਜਿਹੜਾ ਹੈਗਾ ਪੰਜਾਬ ਸਰਕਾਰ ਦਾ ਜਿਹੜਾ ਮਾਲੀ ਸਹਾਇਤਾ, ਪੰਜਾਬ ਸਰਕਾਰ ਵੱਲੋਂ ਦਿੱਤੀ ਜਾਂਦੀ ਮਾਲੀ ਸਹਾਇਤਾ ਦੀ।
ਠੀਕ ਹੈ। ਠੀਕ ਹੈ, ਠੀਕ ਹੈ ਜੀ।
ਤੇ ਤੁਸੀਂ ਫੋਟੋ ਖਿੱਚ ਲਿਓ ਬਸ ਉਹ ਅੰਦਰੋਂ ਖੜ ਕੇ ਜਿਹੜੀ ਛੱਤ ਡਿੱਗੀ ਹੋਈ।
ਠੀਕ। ਠੀਕ ਹੈ, ਠੀਕ ਹੈ ਤਹਿਸੀਲਦਾਰ ਸਾਹਿਬ।
ਇਹਨਾਂ ਨੂੰ ਖੜਾ ਲਿਓ ਨਾਲ ਬਸ।
ਓਕੇ ਜੀ, ਓਕੇ, thank you. ਠੀਕ ਓਕੇ ਓਕੇ, thank you.
ਬਾਕੀ ਆਪੇ ਕਰਾ ਲਓ ਕੰਮ।
ਠੀਕ ਹੈ। ਤਹਿਸੀਲਦਾਰ ਸਾਹਿਬ ਨਾਲ ਮੇਰੀ ਗੱਲ ਹੋਈ ਹੈ ਹੁਣੀ।
ਹਾਂਜੀ।
ਜੋ ਇਹ ਭਾਣਾ ਵਰਤਿਆ ਵਾਰਸ ਦੇ ਵਿੱਚ, ਇਹ ਪਰਿਵਾਰ ਮੇਰੇ ਨਾਲ ਖੜਾ ਗਾ। ਪਤਾ ਲੱਗਿਆ ਮੈਨੂੰ ਇੱਥੇ ਆ ਕੇ ਵੀ ਇਸ ਪਰਿਵਾਰ ਦੇ ਵਿੱਚ ਕੋਈ ਵੀ ਮਰਦ ਮੁਖੀ ਨਹੀਂ ਹੈ ਪਰਿਵਾਰ ਦੇ ਵਿੱਚ। ਇਹ ਸਾਰੀਆਂ ਸਾਡੀ ਭੈਣ ਆ ਵੀ ਵਿਧਵਾ ਗਾ, ਮਾਤਾ ਜੀ ਆ ਉਹ ਵੀ ਵਿਧਵਾ ਹੈ। ਇਹ ਦੋਨੇ ਬੱਚੇ ਥੋੜ੍ਹਾ ਜਿਹਾ ਅੱਜ ਇਸ ਤੋਂ ਪਤਾ ਲੱਗ ਰਿਹਾ ਵੀ ਥੋੜ੍ਹਾ ਜਿਹਾ ਮੰਦਬੁੱਧੀ ਟਾਈਪ ਬੱਚਾ। ਸੋ ਮੈਨੂੰ ਕਹਿੰਦਾ ਵੀ ਚੰਗਾ ਨਹੀਂ ਲੱਗ ਰਿਹਾ ਇਹ ਚੀਜ਼ਾਂ ਨੂੰ, ਬੱਚਿਆਂ ਨੂੰ ਕਹਿੰਦੇ। ਸੋ ਮੇਰੀ ਕੋਸ਼ਿਸ਼ ਆ, ਜੋ ਘਟਨਾ ਵਾਪਰੀ ਆ, ਸੋ ਮਾਨ ਸਾਹਿਬ ਦੀ ਸਰਕਾਰ ਆ, ਜੋ ਆਮ ਆਦਮੀ ਪਾਰਟੀ ਸਰਕਾਰ ਆ, ਉਹ ਆਮ ਆਦਮੀ ਪਾਰਟੀ ਦੇ ਨਾਲ ਖੜੀ ਆ। ਸੋ ਮੈਂ ਹਲਕਾ ਇੰਚਾਰਜ ਹੋਣ ਦੇ ਨਾਂ ਤੇ ਜਦੋਂ ਮੈਨੂੰ ਪਤਾ ਲੱਗਿਆ, ਉਦੋਂ ਹੀ ਮੈਂ ਇੱਥੇ, ਮੈਂ ਕਿਸੇ ਜ਼ਰੂਰੀ ਕੰਮ ਦੇ ਵਿੱਚ ਫਿਰਦਾ ਸੀਗਾ। ਸੋ ਮੈਂ ਇੱਥੇ ਕੋਸ਼ਿਸ਼ ਕੀਤੀ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਪਰਿਵਾਰ ਦੇ ਕੋਲ ਦੁੱਖ ਵੰਡਾਉਣ ਆਵਾਂ। ਸੋ ਜਿੰਨੀ ਹੋ ਸਕੀ ਪੰਜਾਬ ਸਰਕਾਰ ਵੱਲੋਂ ਜੋ ਬਣਦੀ ਵਿੱਤੀ ਸਹਾਇਤਾ, ਮੇਰੀ ਪੂਰੀ ਕੋਸ਼ਿਸ਼ ਹੋਊਗੀ ਤੇ ਇਹਨਾਂ ਨੂੰ ਦਵਾ ਸਕਾਂ ਮੈਂ। ਤੇ ਅੱਗੇ ਤੋਂ ਵੀ ਕਈ ਵਾਰੀ ਕੋਈ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ, ਕਈ ਵਾਰੀ ਮੇਰੇ ਧਿਆਨ 'ਚ ਨਹੀਂ ਹੁੰਦੀਆਂ।
ਪਿੰਡ 'ਚ ਹੋਰ ਵੀ ਕੋਈ ਹਾਲਾਤ ਹੈ ਜੀ ਹੁੰਦੇ ਆ ਪਰਿਵਾਰ ਦੇ?
ਇਹੋ ਜਿਹੇ ਹਾਲਾਤ ਬਣ ਜਾਂਦੇ ਆ, ਕੋਈ ਇਹੋ ਜਿਹੇ ਹਾਲਾਤ ਬਣ ਜਾਂਦੇ। ਇਕੱਲੇ ਪਿੰਡ ਬੱਲੂਆਣੇ ਦੇ ਵਿੱਚ ਹੀ ਨਹੀਂ ਕਹਿ ਰਿਹਾ ਮੈਂ, ਇਹ ਬਠਿੰਡਾ ਦਿਹਾਤੀ ਦੇ ਕਿਸੇ ਵੀ ਹਲਕੇ ਦੇ ਵਿੱਚ ਕੋਈ ਵੀ ਹੋ ਸਕਦਾ ਮੇਰੇ ਧਿਆਨ 'ਚ ਨਾ ਆਵੇ, ਉਹ ਗੱਲ ਵੱਖਰੀ ਆ, ਪਰ ਜੇ ਮੇਰੇ ਧਿਆਨ ਦੇ ਵਿੱਚ ਆਉਂਦੀ ਹੈ ਕੋਈ ਇਹੋ ਜਿਹੀ ਗੱਲ, ਤਾਂ ਮੇਰੀ ਕੋਸ਼ਿਸ਼ ਹੋਊਗੀ ਸਾਰੇ ਆਪਦਿਆਂ ਕੋਈ ਹੋਰ ਰੁਝੇਵੇਂ ਛੱਡ ਕੇ ਤਾਂ ਮੈਂ ਅੱਧੇ ਘੰਟੇ ਘੰਟੇ ਦੇ ਵਿੱਚ ਜਿੱਥੇ ਇੱਥੇ ਫਿਰਦਾ ਹੋਇਆ ਮੈਂ ਕੁਛ ਮਿੰਟਾਂ ਦੇ ਵਿੱਚ ਹੀ ਉਸ ਪਰਿਵਾਰ ਦੇ ਨਾਲ, ਜਿੱਥੇ ਵੀ ਕੋਈ ਇਹੋ ਜਿਹੀ ਘਟਨਾ ਵਾਪਰਦੀ ਹੈ, ਤੇ ਮੇਰੀ ਕੋਸ਼ਿਸ਼ ਹੋਊਗੀ ਜੋ ਪਾਰਟੀ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਆ, ਮੈਂ ਇਹੀ ਦਰਦ ਦੁੱਖ ਵੰਡਾਉਣ ਵਾਸਤੇ ਹੀ ਮੈਨੂੰ ਹਲਕਾ ਇੰਚਾਰਜ ਲਾਇਆ। ਸੋ ਮੇਰੀ ਕੋਸ਼ਿਸ਼ ਹੋਊਗੀ ਵੀ ਪਰਮਾਤਮਾ ਕਰੇ ਇਸ ਹਲਕੇ ਦੇ ਵਿੱਚ ਕੋਈ ਇਹੋ ਜਿਹੀ ਘਟਨਾ ਨਾ ਵਾਪਰੇ ਜਿਹਦੇ ਨਾਲ ਕੋਈ ਦੁੱਖ ਇਸ ਪਰਿਵਾਰਾਂ ਦੇ ਵਿੱਚ, ਇਸ ਹਲਕੇ ਦੇ ਵਿੱਚ ਆਵੇ। ਸੋ ਮੇਰੀ ਕੋਸ਼ਿਸ਼ ਹੈ ਇਹਨਾਂ ਨੂੰ ਬਹੁਤ ਛੇਤੀ, ਤਹਿਸੀਲਦਾਰ ਸਾਹਿਬ ਨਾਲ ਮੇਰੀ ਗੱਲ ਹੋ ਗਈ, ਇਹਨਾਂ ਨੂੰ ਜੋ ਬਣਦੀ ਵਿੱਤੀ ਸਹਾਇਤਾ ਇਹਨਾਂ ਨੂੰ ਦਿੱਤੀ ਜਾਊਗੀ ਪੰਜਾਬ ਸਰਕਾਰ ਵੱਲੋਂ।
ਸੋ ਦੋਸਤੋ, ਬਠਿੰਡਾ ਦਿਹਾਤੀ ਦੇ ਹਲਕਾ ਇੰਚਾਰਜ ਜਸਵਿੰਦਰ ਸਿੰਘ ਜੀ ਛਿੰਦਾ ਜੀ, ਤੇ ਬਹੁਤ ਧੰਨਵਾਦ ਇਹਨਾਂ ਦਾ ਮੇਰੇ ਇੱਕ ਫੋਨ ਤੇ ਹੀ ਜਦੋਂ, ਕਿਉਂਕਿ ਜਦੋਂ ਕੋਈ ਇਹੋ ਜਿਹੇ ਹਾਦਸੇ ਹੁੰਦੇ ਆ, ਜ਼ਰੂਰੀ ਹੁੰਦਾ ਜਦੋਂ ਹਾਦਸਾ ਹੋ ਜੇ, ਕੋਈ ਘਟਨਾ ਵਾਪਰ ਜੇ, ਜਾਨੀ ਨੁਕਸਾਨ ਹੋ ਜੇ, ਉਦੋਂ ਹੀ ਆਪਾਂ ਖੜਨਾ ਹੁੰਦਾ। ਵੇਖੋ, ਇਹ ਪਰਿਵਾਰ ਤੇ ਤਾਂ ਪਹਿਲਾਂ ਹੀ ਦੁੱਖਾਂ ਦੇ ਪਹਾੜ ਟੁੱਟੇ ਆ। ਸੋ ਇਹਨਾਂ ਨੇ ਮੇਰੀ ਇੱਕ ਆਵਾਜ਼ ਤੇ ਹੀ ਜਿਹੜਾ ਕਿਤੇ ਵੀ ਆਪਦੇ ਰੁਝੇਵੇਂ ਛੱਡ ਕੇ ਆਪਦੇ ਇੱਥੋਂ ਆਸੇ-ਪਾਸੇ ਹੋ ਕੇ ਤੇ ਇਹ ਮਤਲਬ ਸਾਡੇ ਵਿਚਕਾਰ ਪਹੁੰਚੇ ਆ। ਧੰਨਵਾਦ ਕਰਦੇ ਹਾਂ ਅਸੀਂ। ਗ੍ਰਾਮ ਪੰਚਾਇਤ ਸਰਪੰਚ ਸਾਹਿਬ ਪਹੁੰਚੇ ਆ, ਇਹਨਾਂ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਬਠਿੰਡਾ ਬਲਾਕ ਦੀ ਜਿਹੜੀ ਇਕਾਈ ਆ ਜਾਂ ਇੱਥੋਂ ਪ੍ਰਧਾਨ ਸਾਹਿਬ ਆ, ਇਹ ਪਹੁੰਚੇ ਆ। ਹੋਰ ਜਿਹੜੀ ਆਮ ਆਦਮੀ ਪਾਰਟੀ ਤੋਂ ਖਾਸ ਗੱਲ, ਵੱਡੀ ਗੱਲ ਇਹ ਵੀ ਆ, ਪਾਰਟੀ ਦੀ ਗੱਲ ਤੋਂ ਉਹ ਹੋਰ ਰਹਿ ਸਕਦੀ ਹੈ ਪਾਸੇ, ਪਰ ਇੱਕ ਗੱਲ ਅਸੀਂ ਜਿਹੜੀ ਸੰਸਥਾ ਤੇ ਇਧਰ ਮੈਨੂੰ ਇਹਨਾਂ ਨੇ ਫੋਨ ਕੀਤਾ ਸੀ ਕੱਲ੍ਹ, ਕਿਉਂਕਿ ਮੈਨੂੰ ਵੀ ਨਹੀਂ ਪਤਾ ਸੀਗਾ ਜੀ। ਕੀ ਬਾਈ ਜੀ ਤੁਹਾਡਾ ਕੀ ਨਾਂ ਤੇ ਮੈਨੂੰ ਪੂਰਾ ਦੱਸਿਓ ਕਿਹੜੀ ਸੰਸਥਾ ਤੁਹਾਡੀ?
ਮੇਰਾ ਨਾਮ ਜੀ ਸਾਡੀ ਨਾਮ ਹੈਗਾ ਜੀ ਮਨਦੀਪ ਸਿੰਘ।
ਹਾਂ,
ਅਸੀਂ ਪ੍ਰਭ ਕੀ ਸ਼ਰਨ ਵੈਲਫੇਅਰ ਸੋਸਾਇਟੀ ਦੇ ਪ੍ਰੈਜ਼ੀਡੈਂਟ ਹਾਂ।
ਠੀਕ ਹੈ, ਠੀਕ ਹੈ।
ਔਰ ਸਾਡਾ ਇਹੀ ਹੈ, ਸਾਡਾ ਕੰਮ ਰਹਿੰਦਾ ਕਿ ਭਲਾਈ ਦੇ ਲਈ ਜੋ ਵੀ ਅਸੀਂ ਕੰਮ ਕਰ ਸਕੀਏ।
ਪਾਰਟੀ ਬਾਈ ਤੋਂ ਉੱਪਰ ਉੱਠ ਕੇ।
ਹਾਂਜੀ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਅਸੀਂ ਵੀ ਮਤਲਬ ਸਰਬੱਤ ਦੇ ਭਲੇ ਦੇ ਲਈ ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਅਸੀਂ ਕੋਈ ਨਾ ਕੋਈ ਕੰਮ ਕਰੀਏ ਜੀ।
ਵਧੀਆ ਗੱਲ ਹੈ, ਵਧੀਆ।
ਅਸੀਂ ਧੰਨਵਾਦ ਕਰਦੇ ਹਾਂ ਜੀ ਕਿ ਜਿਹੜੇ ਸਾਡੇ
ਹਲਕਾ ਇੰਚਾਰਜ ਜੀ।
ਆਗੂ ਸਾਹਿਬਾਨ ਸਾਡੇ ਵਿਚਕਾਰ ਪਹੁੰਚੇ ਆ ਇਸ ਪਰਿਵਾਰ ਦੇ ਦੁੱਖ ਦੇ ਵਿੱਚ ਖੜਨ ਦੇ ਲਈ। ਸੋ ਧੰਨਵਾਦ ਕਰਦੇ ਹਾਂ ਅਸੀਂ ਗ੍ਰਾਮ ਪੰਚਾਇਤ ਦਾ।
ਦਿਖਾ ਦਿਓ ਕੀ ਹੋਇਆ
ਹਾਂ, ਬਸ ਆਹ ਦੇਖਿਓ ਜੀ, ਦਿਖਾਉਣੇ ਆ ਜੀ ਤੁਹਾਨੂੰ ਇੱਧਰੋਂ ਤਸਵੀਰਾਂ, ਕਿਉਂਕਿ ਜਿਹੜਾ ਇਹ ਕਮਰਾ, ਇੱਧਰਲਾ ਕਮਰਾ ਤਾਂ ਖਾਲੀ ਕਰਤਾ ਜੀ ਇਹਨਾਂ ਨੇ, ਇਹ ਤਾਂ ਖਾਲੀ ਕਰਤਾ ਵੀ ਇਹ ਫਿਰ ਇੱਧਰ ਆ ਜਾਓ ਬਈ ਤੁਸੀਂ।
ਤੇ ਮੇਰੇ ਖੜੀ ਖੜੀ ਜਿਹੀ ਇੱਥੇ ਡਿੱਗ ਗਈ।
ਓਹੋ, ਬੱਚਾ ਫਿਰ ਭੱਜ ਕੇ ਬਾਹਰ ਨਿਕਲੇ?
ਹਾਂਜੀ। ਹਾਂਜੀ, ਭੱਜ ਕੇ ਕੱਢੀ ਹੈ ਜੀ ਮੈਂ ਬਾਹਰ।
ਠੀਕ, ਉਦੋਂ ਮੀਂਹ ਪਈ ਜਾਂਦਾ ਸੀ ਕਿਤੇ ਬਾਅਦ ਚ?
ਨਹੀਂ, ਮੀਂਹ ਤਾਂ ਨਹੀਂ ਹੈਗਾ ਸੀ, ਧੁੱਪ ਸੀ। ਹਾਂਜੀ।
ਠੀਕ ਹੈ, ਧੁੱਪ ਕਰਕੇ
ਧੁੱਪ, ਕਈ ਵਾਰੀ ਧੁੱਪ ਨਿਕਲਣ ਤੋਂ ਬਾਅਦ ਵੀ ਉਹ ਤੜਕ ਜਾਂਦੇ ਆ ਜੀ, ਜਾਂ ਛੋਟਾ ਛੋਟੀਆਂ ਕਣੀਆਂ ਪੈਂਦੀਆਂ ਜੀ, ਉਹ ਛੱਤਾਂ 'ਚ ਪੈ ਜਾਂਦੀਆਂ।
ਠੀਕ ਹੈ, ਠੀਕ ਹੈ,
ਨਾਲ ਦਾ ਕਮਰਾ ਵੀ ਹੋਈ ਹੈ ਜੀ।
ਠੀਕ ਹੈ। ਚਲੋ ਕੋਈ ਨਹੀਂ ਭੈਣ ਜੀ, ਸਾਡੀ ਪੂਰੀ ਕੋਸ਼ਿਸ਼ ਆ ਜਿੰਨੀ ਕੋਈ ਮਿਲ ਸਕਦੀ ਸਹਾਇਤਾ ਤੁਹਾਡੇ ਨਾਲ ਖੜੇ ਅਸੀਂ। ਠੀਕ ਹੈ ਜੀ, ਤਾਂ ਅੱਗੇ ਤੋਂ ਥੋੜਾ ਧਿਆਨ ਰੱਖਿਆ ਕਰੋ ਆਪਦਾ ਨਾ।
ਆ ਇੱਕ ਆਹ ਵੀ ਬਸ ਆਹ ਦੇਖੋ ਹੁਣ ਇਹ ਵੀ ਪੱਟ, ਇਹਦਾ ਦੋ ਕਮਰਿਆਂ ਦਾ ਹੀ ਤੁਸੀਂ ਉਹ ਕਰਿਓ ਜੀ ਇਹਨਾਂ ਦਾ। ਵੇਖੋ ਇੱਧਰਲੇ ਪਾਸੇ ਦਾ ਵਿਚਾਰਿਆਂ ਦਾ ਇਹ ਕੋਈ ਨਵੇਂ ਸਿਰੋਂ ਹੀ ਬਣ ਜਾਣ ਤਾਂ, ਕਿਉਂ ਕੰਧਾਂ ਸਾਰੀਆਂ ਖਸਤਾ ਹਾਲ ਹੀ ਹੋ ਗਈਆਂ ਜੀ ਇਹ।
ਠੀਕ ਹੈ ਜੀ,
ਹਾਂਜੀ, ਆ ਵੀ ਸਾਰੀ।
ਹਾਂ,
ਇਹ ਕੰਧ ਵੀ ਬੈਠੀ ਹੈ ਜੀ, ਇਹਦਾ ਵੀ ਕੋਈ ਭਰੋਸਾ।
ਇਹ ਬੈਠੀ ਹੈ ਕੰਧ ਵੈਸੇ ਤਾਂ ਚਲੋ ਕਿਸੇ ਹਿਸਾਬ ਨਾਲ ਛੇਤੀ ਹੋ ਸਕਦਾ ਤੇ ਡੀਸੀ ਸਾਹਿਬ ਨੂੰ ਕਹਿ ਕੇ ਜਾਂ ਉੱਪਰ ਜਿਵੇਂ ਤਹਿਸੀਲਦਾਰ ਸਾਹਿਬ ਨਾਲ ਗੱਲ ਕਰੀਏ, ਜਲਦੀ ਹੋ ਜੇ ਇਹਨਾਂ ਦਾ ਤਾਂ ਕੋਈ ਹੱਲ।
ਹਾਂਜੀ ਹਾਂਜੀ।
ਹੋਰ ਵੀ ਜਿਵੇਂ ਹੁੰਦਾ ਪਿੰਡਾਂ ਦੱਸ ਦਿੰਦੇ ਹੁੰਦੇ ਆ ਜੀ, ਕਿਸੇ ਦਾ ਵੀ ਹੋ ਸਕਦਾ ਜੀ ਕੋਈ ਟਾਈਮ ਕਿਸੇ ਤੇ।
ਜਿਹੜੇ ਪਟਵਾਰੀ ਆਜੋ, ਅਖਬਾਰ ਜੀ, ਸਰਪੰਚ ਸਾਹਿਬ ਆਜੋ।
ਇੱਕ ਹੋਰ ਕੱਲ ਪਰਸੋਂ ਆਪਣੇ ਡਿੱਗਿਆ ਸੀ, ਨਾਲ ਐਪਲੀਕੇਸ਼ਨ ਦਵਾ ਦਾਂਗੇ ਉਹਨਾਂ ਦੀ।
ਠੀਕ ਹੈ।
ਉਹ ਵੀ ਪਰਿਵਾਰ ਹੋਰ ਕਿਤੇ ਸ਼ਿਫਟ ਹੋ ਗਏ।
ਹਾਂ।
ਜਿਹੜੇ ਵੀ ਹੈਗੇ ਆ ਜੀ।
ਹਾਂ ਹਾਂ, ਜੋ ਵੀ ਹੈ ਸਮਾਂ ਕੋਈ ਵੀ ਹੈ।
ਦੂਜੀ ਗੱਲ, ਜਿਹੜੇ ਵੀ ਪਟਵਾਰੀ ਸਾਹਿਬ ਆ, ਉਹਨਾਂ ਨੂੰ ਬੁਲਾ ਕੇ ਉਹਨਾਂ ਨਾਲ ਗੱਲ ਕਰ ਲਓ ਜੀ। ਠੀਕ ਹੈ। ਤੇ ਰਿਪੋਰਟ ਬਣਾ ਕੇ ਉੱਪਰ ਭੇਜ ਦਿਓ ਜਿਹੜੀ ਹੈਗੀ ਹੈ ਨਾ ਜੀ।
ਇਹ ਹੁਣ ਇਹਨਾਂ ਨੇ ਕਿਵੇਂ ਐਪਲੀਕੇਸ਼ਨ ਲਿਖਾ ਲੈਣਗੇ ਜੀ? ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਪਤਾ ਨਹੀਂ ਫਿਰ ਕਾਹਦਾ।
ਇਹ ਲਿਖਾ ਲੈਣਗੇ ਇੱਥੇ ਹੀ ਪਟਵਾਰੀ ਸਾਹਿਬ ਆ ਕੇ।
ਹਾਂ।
ਇੱਥੇ ਆ ਜਾਣਗੇ ਪਟਵਾਰੀ ਸਾਹਿਬ ਤੇ ਉੱਥੋਂ
ਥੋੜਾ ਜਲਦੀ ਕਰ ਦਿਓ ਵੀ ਚਲੋ ਇਹ ਕੀ ਵਾਰਸਾਂ ਹੋਰ ਵੀ ਉੱਤੇ ਆ ਵੀ ਜਦੋਂ ਜਿੰਨੀ ਕਿ ਇਹਨਾਂ ਦੀ ਮਦਦ ਹੋਰ ਵੀ ਜਿਵੇਂ ਕੋਈ ਰਾਸ਼ਨ ਪਾਣੀ ਬੰਨੀ ਉਹ ਵਿਚਾਰੇ ਬੈਠੇ ਹੁੰਦੇ ਆ ਜੀ, ਕਈ ਵੀ ਉਹੋ ਜਿਹੇ ਹਾਲਾਤ ਹੁੰਦੇ।
ਕੋਸ਼ਿਸ਼ ਕਰਾਂਗੇ ਜਿੰਨਾ ਹੋ ਸਕੇ ਪਰਿਵਾਰ ਦੀ ਪੂਰੀ ਮਦਦ ਕਰਾਂਗੇ ਅਸੀਂ, ਜਿੰਨਾ ਹੋ ਸਕੇ।
ਠੀਕ ਹੈ ਜੀ।
ਚੱਲ ਗਏ ਜੀ, ਕੋਈ ਨਹੀਂ ਬੱਚੇ, ਠੀਕ ਹੈ, ਠੀਕ ਹੈ ਜੀ ਭੈਣ ਜੀ, ਠੀਕ ਹੈ, ਠੀਕ ਹੈ। ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ।
ਹਾਂਜੀ, ਧੰਨਵਾਦ ਜੀ ਬਹੁਤ ਬਹੁਤ।
ਕਰਦੇ ਰਹੋ। ਜਿੱਥੇ ਕੋਈ ਸਾਡੀ ਲੋੜ ਆ।
ਹਾਂਜੀ ਹਾਂਜੀ, ਜ਼ਰੂਰ।
ਠੀਕ ਹੈ, ਅਸੀਂ ਤੁਹਾਡੇ ਨਾਲ ਖੜੇ ਆ।
ਬਿਲਕੁਲ।
ਆਪਾਂ ਸਾਰਿਆਂ ਨੇ ਸਰਬੱਤ ਦੇ ਭਲੇ ਲਈ ਕੰਮ ਕਰਨਾ ਗਾ।
ਹਾਂਜੀ ਸਰ।
ਠੀਕ ਹੈ, ਜੋ ਆਪਣੀ ਡਿਊਟੀਆਂ ਲਾਈਆਂ ਉਹ ਪਰਮਾਤਮਾ ਨੇ ਆਪਾਂ ਪੂਰੀਆਂ ਤਨਦੇਹੀ ਨਾਲ ਤੇ ਇਮਾਨਦਾਰੀ ਨਾਲ ਨਿਭਾਵਾਂਗੇ ਬਸ ਸਾਰੇ।
ਹਾਂਜੀ, ਪਰਮਾਤਮਾ ਨੇ, ਬਿਲਕੁਲ ਜੀ, ਬਿਲਕੁਲ। ਹਾਂਜੀ।
ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ ਜੀ।